ਅਬੋਹਰ ਦੀ ਨਰਮਾ ਮੰਡੀ ਵਿੱਚ ਨਰਮੇ ਦੀ ਖਰੀਦ ਨੂੰ ਲੈ ਕੇ ਪੈ ਗਿਆ ਰੌਲਾ। ਕਿਸਾਨਾਂ ਨੇ ਲਾ ਤਾ ਧਰਨਾ ਤੇ ਕਰ ਲਿਆ CCI ਅਧਿਕਾਰੀਆਂ ਨੂੰ ਬੰਦੀ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਭਾਗਸਰ ਪਿੰਡ ਆਪਣਾ ਜੀ।
ਕੀ ਹੈ ਕਿ ਨਰਮੇ ਮੰਡੀ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਨਰਮੇ ਦੀ ਜਿਹੜੀ ਖਰੀਦ ਨਹੀਂ ਹੋ ਰਹੀ?
ਇਹ ਬਾਊ ਜੀ ਬਿਨਾਂ ਵੇਖੇ ਤੋਂ ਲੱਤ ਮਾਰ ਕੇ ਅੱਗੇ ਚਲੇ ਜਾਂਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ ਗੀ, ਕੋਈ ਨਾ ਕੋਈ ਸਿਸਟਮ ਹੈ ਨਹੀਂਗਾ ਜੀ। ਤੇ ਸਰਦਾਰ ਜੀ ਜਿਹੜੇ ਆ, ਇਹ ਤਾਂ ਬਿਲਕੁਲ ਤੀਜਾ ਚੌਥਾ ਦਿਨ ਹੋ ਗਿਆ ਸਾਨੂੰ ਖਰਾਬ ਕਰਦੇ ਨੂੰ। ਰਾਤ ਨੂੰ ਜ਼ਿਮੀਂਦਾਰ ਸਾਰੀ ਸਾਰੀ ਰਾਤ ਬੈਠੇ ਰਹੇ ਠੰਡ ਜੀ, ਸੁਬਾਹ ਆਣ ਕੇ ਉਹਨਾਂ ਦਾ ਨਰਮਾ ਕੈਂਸਲ ਕਰ ਦਿੰਦੇ ਜੀ। ਉਹਨਾਂ ਦਾ ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਵੀ ਇਸ ਵਜ੍ਹਾ ਤੋਂ ਕੈਂਸਲ ਕਰਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ, ਕੋਈ ਸਿਸਟਮ ਨਹੀਂ ਗਾ। ਕਈ ਬੰਦੇ ਕਿਰਾਏ ਤੇ ਲਿਆਣ ਕੇ ਇੱਥੇ ਦੋ ਦੋ ਤਿੰਨ ਤਿੰਨ ਦਿਨ ਕਿਰਾਇਆ ਭਰਦੇ ਆ, 20-20 ਰੁਪਏ ਉਹਨਾਂ ਨੇ ਚੁਗਾਈ ਭਰੀ ਹੈ ਜੀ, ਤੇ ਫੇਰ ਵੀ ਉਹਨਾਂ ਦਾ ਨਰਮਾ ਹੁਣ ਬਿਨਾਂ ਮੁੱਲ ਲਾਏ ਤੋਂ, ਬਿਨਾਂ ਗਲਤੀ ਕੱਢੇ ਤੋਂ ਛੱਡ ਕੇ ਅੱਗੇ ਚਲੇ ਜਾਂਦੇ ਜੀ।
ਤੇ ਕੀ ਹੈ ਪਰੇਸ਼ਾਨੀ, ਕੀ ਹੈ ਫਿਰ ਫਾਰਮਰ ਨੂੰ, ਕਿਸਾਨ ਨੂੰ ਜਿਹੜਾ ਲੈ
ਪਰੇਸ਼ਾਨੀ ਜੀ, ਇੱਕ ਤਾਂ ਤਿੰਨ ਤਿੰਨ ਦਿਨ ਰਾਤ ਜੀ ਠੰਡੇ ਬੈਠੇ ਰਹਿੰਦੇ, ਕਿਰਾਏ ਭਰਦੇ ਆ ਜੀ, ਚੁਗਾਈਆਂ ਭਰਦੇ ਆ ਜੀ, ਫੇਰ ਵੀ ਕਿਸਾਨ ਦਾ ਨਰਮਾ ਨਹੀਂ ਖਰੀਦਿਆ ਜਾਂਦਾ ਜੀ।
ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਦੇ ਨਾਲ ਹੈ।
ਸਰਕਾਰ ਨਾਲ ਹੋਵੇ ਤੇ ਫਿਰ ਅਸੀਂ ਖੱਜਲ ਖੁਆਰ ਹੋਈਏ। ਰੋਜ਼ਾਨਾ ਮੰਡੀ ਨੂੰ ਇੱਥੇ ਲੋਕ ਲਾਉਣਾ ਪੈਂਦਾ ਜੀ, ਰੋਜ਼ਾਨਾ ਨਾਲ ਲੜਨਾ ਪੈਂਦਾ ਜੀ, ਧਰਨੇ ਲਾਉਣੇ ਪੈਂਦੇ ਆ, ਮੀਟਿੰਗਾਂ ਕਰਕੇ ਬਾਅਦ ਚ ਫੇਰ ਮੁੱਕਰ ਜਾਂਦੇ ਜੀ। ਇੱਥੇ ਫੈਸਲਾ ਲੈਂਦੇ, ਬਾਅਦ ਚ ਫੇਰ ਮੁੱਕਰ ਜਾਂਦੇ ਜੀ।
ਕੀ ਹੱਲ ਕੀ ਹੈ ਫਿਰ ਇਹਦਾ, ਕੀ ਕਰੋਗੇ?
ਹੱਲ ਸਾਨੂੰ ਪ੍ਰੋਪਰ ਸਾਡਾ ਨਰਮੇ ਦੀ ਕੋਈ ਮਸ਼ੀਨ ਆਵੇ, ਉਹਨੂੰ ਦੇਖਿਆ ਜਾਵੇ ਵੀ ਇਹਦੇ ਵਿੱਚ ਕੀ ਕਮੀ ਆ, ਠੀਕ ਹੈ ਜੀ। ਤੇ ਬਾਕੀ ਜਿੰਨੀ ਡੇਲੀ ਦੀ ਬੋਲੀ ਹੁੰਦੀ ਆ, ਉਹਨੂੰ ਲਿਖਤੀ ਰੂਪ 'ਚ ਦੱਸਣ ਵੀ ਇੰਨੀਆਂ ਟਰਾਲੀਆਂ ਖਰੀਦੀਆਂ ਜੀ। 250 ਟਰਾਲੀ ਤੱਕ ਅਸੀਂ ਤੇ 25 ਟਰਾਲੀਆਂ ਨਹੀਂ ਖਰੀਦਦੇ ਡੇਲੀ।
ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਬਹੁਤ ਹੋ ਰਹੀ ਹੈ ਜੀ।
ਨਰਮਾ ਮੰਡੀ ਦੇ ਵਿੱਚ ਹਮੇਸ਼ਾ ਹੀ ਕਈ ਦਿਨਾਂ ਤੋਂ ਬਾਅਦ ਜਿਹੜਾ ਹੈਗਾ ਨਰਮਾ ਅਕਸਰ ਹੀ ਜਿਹੜਾ ਹੈਗਾ ਬੰਦ ਹੋ ਜਾਂਦੀ ਹੈ।
ਇਹਦੇ ਵਿੱਚ ਬਹੁਤ ਵੱਡੀ ਧਾਂਦਲੀ ਜਿਹੜੀ ਹੈਗੀ ਆ, CCI ਰਲ ਕੇ ਆਪਣੇ ਫੈਕਟਰੀਆਂ ਵਾਲਿਆਂ ਨਾਲ ਕਰਦੀ ਆ, ਕਿਉਂਕਿ ਇਹ ਪ੍ਰਾਈਵੇਟ ਨਰਮਾ ਜਿਹੜਾ ਕਿਸਾਨਾਂ ਦਾ ਤਾਂ ਖਰੀਦ ਨਹੀਂ ਰਿਹਾ। ਤੇ ਕਿਸਾਨਾਂ ਦੀਆਂ ਕੱਲ੍ਹ ਦੀਆਂ ਟਰਾਲੀਆਂ ਇਹ 8 ਦਿਨ ਪਹਿਲਾਂ ਇਹਨਾਂ ਬੰਦ ਕਰੀ ਰੱਖਿਆ। ਹੁਣ ਕੱਲ੍ਹ ਟਰਾਲੀਆਂ ਜਿਹੜੀਆਂ ਹੈਗੀਆਂ ਸੀ, ਇਹਨਾਂ ਨੇ 27 ਖਰੀਦੀਆਂ, 10 ਵਾਪਸ ਕਰ ਦਿੱਤੀਆਂ। ਜਿੱਥੋਂ ਇਹਨਾਂ ਨਾਲ ਅਸੀਂ ਪਹਿਲੀ ਗੱਲ ਤਾਂ ਕੋਈ ਵੀ ਇਹਨਾਂ ਦੀ ਇਦਾਂ ਦੇ ਇਹਨਾਂ ਕੋਲ ਮਸ਼ੀਨ ਹੈ ਨਹੀਂ ਜਿਹਦੇ ਵਿੱਚ ਚੈੱਕ ਕਰਕੇ ਦੱਸਣ ਵੀ ਤੇਰਾ ਨਰਮਾ ਲੈਣ ਯੋਗ ਹੈਗਾ ਕਿ ਨਹੀਂ ਲੈਣ ਯੋਗ। ਦੇਖ ਕੇ ਕਹਿ ਦਿੰਦੇ ਨੇ ਇਹ ਲੈਣ ਯੋਗ ਨਹੀਂ। ਜਿਹਦੇ ਨਾਲ ਇਹਨਾਂ ਦੀ ਸੈਟਿੰਗ ਕੀਤੀ ਹੁੰਦੀ, ਜਿਹਦੇ ਤੋਂ ਰੁਪਈਏ ਲਏ ਹੁੰਦੇ ਨੇ, ਉਹਦਾ ਨਰਮਾ ਸਹੀ ਆ। ਇਸ ਕਰਕੇ ਇਹਨਾਂ ਨੇ ਕੱਲ੍ਹ ਵੀ ਨਹੀਂ ਲਿਆ, ਅੱਜ ਵੀ ਨਹੀਂ। ਇਹ ਪਹਿਲੀ ਟਰਾਲੀ ਤੇ ਆ ਕੇ ਪਹਿਲੀ ਟਰਾਲੀ ਤੇ ਕਹਿੰਦੇ ਵੀ ਨਰਮਾ ਨਹੀਂ ਸਾਡੇ ਲੈਣ ਵਾਲਾ ਨਹੀਂ। ਅਸੀਂ ਤਾਂ ਇਹਨਾਂ ਤੋਂ ਤੇ ਇਹਨਾਂ ਦੇ GM ਸਾਹਿਬ ਜਿਹੜੇ ਰਲ ਕੇ ਨਾ ਧਾਂਦਲੀ ਚਲਾਈ ਹੋਈ ਹੈ ਪੰਜਾਬ ਦੇ ਵਿੱਚ ਨਰਮੇ ਦੇ ਜਿਹੜਾ ਸਿਸਟਮ ਨੂੰ ਲੁੱਟਣ ਦੀ। ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਡੇ ਕੋਲ ਕਿਹੜੀ ਕਸਵੱਟੀ ਦੇ ਉੱਤੇ, ਤੁਹਾਡੇ ਕੋਲ ਕਿਹੜੇ ਰੇਸ਼ੋ ਨੇ ਜਿਨ੍ਹਾਂ ਦੇ ਮੁਤਾਬਕ ਤੁਹਾਡੇ ਨਰਮਾ ਲੈਣ ਵਾਲਾ, ਜਿਹਦੇ ਮੁਤਾਬਕ ਲੈਣ ਵਾਲਾ ਨਹੀਂ, ਕਿਹੜੀ ਮਸ਼ੀਨ ਨਾਲ ਚੈੱਕ ਕਰਦੇ ਹੋ? ਜੇ ਜਿਹੜੀਆਂ ਅੱਖਾਂ ਨਾਲ ਤੁਸੀਂ ਦੇਖਦੇ ਹੋ, ਉਹਨਾਂ ਅੱਖਾਂ ਨਾਲ ਤਾਂ ਸਾਨੂੰ ਵਧੀਆ ਦਿੰਦਾ।
ਤੁਸੀਂ ਲੈਣਾ ਤੁਹਾਨੂੰ ਮਾੜਾ, ਅਸੀਂ ਪੁੱਤਾਂ ਵਾਂਗੂ ਪਾਲਿਆ ਸੋਨੇ ਵਰਗਾ। ਕੱਲ੍ਹ ਇਹਨਾਂ ਨੇ ਹਰੇਕ ਕਿਸਾਨ ਦੀ ਬੇਇੱਜ਼ਤੀ ਕੀਤੀ ਆ, ਠੁੱਡੇ ਮਾਰ ਮਾਰ ਕੇ ਗਾਂਹ ਟੱਪ ਗਏ ਆ। 20-20 ਟਰਾਲੀਆਂ ਵੱਲ ਇਹਨਾਂ ਨੇ ਮੂੰਹ ਨਹੀਂ ਕੀਤਾ, ਦੇਖਿਆ ਨਹੀਂਗਾ। ਇਸ ਕਰਕੇ ਅੱਜ ਅਸੀਂ ਇੱਥੇ ਬੰਦੀ ਬਣਾਈ ਬੈਠੇ ਆ ਇਹਨਾਂ ਨੂੰ ਵੀ ਜਿੰਨਾ ਚਿਰ ਤੁਸੀਂ ਮਸ਼ੀਨ ਨਾਲ ਕਿਸਾਨ ਦੀ ਪੂਰੀ ਤਸੱਲੀ ਨਹੀਂ ਕਰਵਾਉਂਦੇ ਵੀ ਵਾਕਈ ਤੇਰਾ ਨਰਮਾ ਲੈਣ ਦੇ ਮੁਤਾਬਕ ਨਹੀਂ ਹੈਗਾ, ਓਨਾ ਚਿਰ ਉਹ ਟਰਾਲੀ ਤੋਂ ਅੱਗੇ ਨਹੀਂ ਜਾਣ ਦੇਵਾਂਗੇ। ਅਸੀਂ ਨਹੀਂ ਆਂਹਦੇ ਵੀ ਸਾਰਾ ਨਰਮਾ ਖਰੀਦੋ, ਪਰ ਅਸੀਂ ਆਂਹਦੇ ਕੋਈ ਆਪਦੀ ਮਸ਼ੀਨ ਦੱਸਣ, ਜਿਵੇਂ ਅਸੀਂ ਝੋਨਾ ਚੈੱਕ ਕਰਦੇ ਹਾਂ, ਸਾਡੇ ਕੋਲ ਮਸ਼ੀਨ ਹੈਗੀ, ਉੱਥੇ ਅਗਲੇ ਲਾ ਕੇ ਦੱਸ ਦਿੰਦੇ ਨੇ ਵੀ ਆਹ ਹਾਲੀ ਸਾਡੇ ਲੈਣ ਵਾਲਾ ਨਹੀਂ ਹੈਗਾ। ਕਣਕ ਵਾਸਤੇ ਇੰਸਪੈਕਟਰ ਚੈੱਕ ਕਰਦਾ, ਉਹਦੇ ਵਾਸਤੇ ਸਫਾਈ ਦੀ ਮਸ਼ੀਨ ਹੁੰਦੀ ਹੈ, ਦੱਸਦੀ ਵੀ ਸਾਡੇ ਲੈਣ ਵਾਲੇ ਨਹੀਂ। ਇਹਨਾਂ ਕੋਲ ਕਿਹੜੀ ਅੱਖਾਂ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ ਜਿਹੜੀ ਦੱਸਦੀ ਆ? ਅੱਜ ਤੋਂ 15 ਦਿਨ ਪਹਿਲਾਂ ਉਹ ਮਸ਼ੀਨ ਵਰਕ ਕਰੀ ਗਈ ਆ, ਅੱਜ ਜਿਹੜੀ ਉਹ ਵਰਕ ਕਰਨ ਤੋਂ ਪਿੱਛੇ ਹਟ ਗਈ ਆ। ਹੁਣ ਇਹਨਾਂ ਦੀ ਨਵੀਂ ਸ਼ਾਇਦ ਤਾਂ ਬਠਿੰਡੇ ਵਿੱਚ ਗਏ ਸੀਗੇ ਮੀਟਿੰਗ ਤੇ, ਬਠਿੰਡੇ ਵਿੱਚ ਉਹਨਾਂ ਨੇ ਨਵੀਂ ਮਸ਼ੀਨ ਅੱਖਾਂ 'ਚ ਫਿੱਟ ਕਰਤੀ ਆ। ਆਉਂਦੇ ਹੀ ਇਹਨਾਂ ਨੇ ਸਾਰੀਆਂ ਟਰਾਲੀਆਂ ਰਿਜੈਕਟ ਕਰਨੀਆਂ ਸ਼ੁਰੂ ਕਰਤੀਆਂ। ਔਰ ਸਾਡੀ ਬਸ ਇਹਨਾਂ ਨਾਲ ਇਹ ਲੜਾਈ ਆ ਵੀ ਆਪਦਾ ਕੋਈ ਪੈਰੋਮੀਟਰ ਲੈ ਕੇ ਆਉਣ, ਪੈਰੋਮੀਟਰ ਲਾ ਕੇ ਸਾਡੇ ਕਿਸਾਨ ਦੀ ਤਸੱਲੀ ਕਰਾਉਣ, ਵਾਕਿਆ ਤੇਰਾ ਨਰਮਾ ਲੈਣ ਵਾਲਾ ਨਹੀਂ ਜਾਂ ਲੈਣ ਵਾਲਾ ਹੈ। ਉਸ ਕਰਕੇ ਅਸੀਂ ਇਹਨਾਂ ਨਾਲ ਗੱਲਬਾਤ ਚੱਲਦੀ ਪਈ ਭਾਈ ਬੈਠੇ ਆ। ਜਦੋਂ ਇਹ ਉਸ ਕਸਵੱਟੀ ਤੇ ਪੂਰੇ ਉਤਰਨਗੇ, ਉਦੋਂ ਇਹਨਾਂ ਨੂੰ ਜਾਣ ਦਿਆਂਗੇ। ਠੰਡ ਵਿੱਚ ਜੇ ਸਾਡੇ ਕਿਸਾਨ ਅੱਜ ਚੌਥੇ ਪੰਜਵੇਂ ਦਿਨ ਤੋਂ ਮਰਦੇ ਪਏ ਆ ਤੇ ਇੰਨੀ ਸੀਤ ਲਹਿਰ ਚੱਲਦੀ ਵੀ ਰਾਤ ਦਿਨ ਇੱਥੇ ਆ ਰੋਟੀਆਂ ਘਰਾਂ ਚੋਂ ਲਿਆ ਖਾਂਦੇ ਪਏ ਆ। ਇਹ ਕਿਸਾਨਾਂ ਦੇ ਜਿਹੜਾ ਟੈਕਸ ਹੁੰਦਾ, ਉਸ ਟੈਕਸ ਤੋਂ ਇਹ ਪੈਸੇ ਲੈ ਇਹਨਾਂ ਦੀ ਤਨਖਾਹਾਂ ਸਾਰਾ ਕੁਝ ਨਿਕਲਦੀਆਂ, ਪਰ ਇਹ ਉਲਟਾ ਹੀ ਸਾਨੂੰ ਗੁਲਾਮ ਬਣਾਇਆ ਹੋਇਆ ਇਹਨਾਂ ਨੇ ਸਾਡੇ ਫਸਲ ਜਿਹੜੇ ਕਿਸਾਨਾਂ ਦੇ ਹੈਗੇ ਆ, ਵੀ ਐਦਾਂ ਲੱਗਦਾ ਵੀ ਕਿਸਾਨ ਇੱਕ ਮੰਗਤਾ ਹੈ, ਜਿਵੇਂ ਵੇਚਣ ਜਾਂਦਾ ਨਾ ਹੱਥ ਜੋੜ ਜੋੜ ਕੇ ਵੀ ਤੁਸੀਂ ਲੈ ਲਓ, ਝੋਲੀਆਂ ਪਿੱਛੇ ਪਾ ਕੇ ਭੱਜੇ ਫਿਰਦੇ ਨੇ। ਇਹਨਾਂ ਨੇ ਇੰਨੀ ਬੇਦਿਸ਼ਾ ਕਿਸਾਨਾਂ ਦੀ ਕਰ ਛੱਡੀ, ਤਰਸਣਯੋਗ ਆ। ਤੇ ਇਹ ਜਿਹੜੇ ਆਪਣੇ ਇੱਥੇ ਸਰਦਾਰ ਜੀ ਸਾਡੇ ਗੁਰਦੀਪ ਸਿੰਘ ਜੀ ਆ, ਇਹਨਾਂ ਦਾ ਬਿਲਕੁਲ ਇਦਾਂ ਦੇ ਹਾਲਾਤ ਇੱਥੇ ਤਿਆਰ ਕਰਤੇ ਆ ਨਾ ਵੀ ਕਿਸਾਨ ਪਤਾ ਨਹੀਂ ਕਿੰਨੀ ਕੁ ਇਹਨਾਂ ਧਾਂਦਲੀ ਮਚਾ ਛੱਡੀ ਆ। ਇੱਥੋਂ ਨਹੀਂ ਲੈਂਦੇ, ਬਾਹਰੋਂ ਇਹ ਪਰਚੀਆਂ ਵੀ ਕੱਟ ਲੈਂਦੇ, ਸਾਰਾ ਕੁਝ ਐਡਜਸਟਮੈਂਟ ਕੱਟ ਲੈਂਦੇ ਆ। ਦੂਜੇ ਪਾਸੇ ਜਿਹੜਾ ਇਹਨਾਂ ਨੇ ਸਰਕਾਰ ਨੂੰ ਦੇਣਾ ਹੁੰਦਾ, ਉਹ 33 ਕਿਲੋ ਰੂੰ ਹੁੰਦੀ ਆ। ਇਹਨਾਂ ਨੇ ਜਿਹੜੀ ਆਮ ਨਰਮੇ ਵਿੱਚੋਂ ਨਿਕਲਦੀ ਹੈ, 36 ਕਿਲੋ ਰੂੰ ਨਿਕਲਦੀ ਹੈ। 3 ਕਿਲੋ ਸਿੱਧੀ ਰੂੰ ਇਹ ਰਲ ਕੇ ਖਾਂਦੇ ਆ। ਬਾਕੀ ਹੋਰ ਇਹਨਾਂ ਨੂੰ ਬੜੀਆਂ ਸਹੂਲਤਾਂ ਨੇ ਵਿੱਚ ਜਿਹੜੀਆਂ ਐਡਜਸਟਮੈਂਟ ਵੱਡੇ ਧੜਿਆਂ ਵਿੱਚ ਕਰਦੇ ਆ, ਜਿਹਦੇ ਵਿੱਚ 4000 ਵਾਲਾ ਵੀ ਨਰਮਾ ਸੱਟਦੇ ਆ, ਜਿਹਦੇ ਵਿੱਚ 7000 ਵਾਲਾ ਵੀ ਸੱਟਦੇ ਆ, ਜਿਹਦੇ ਵਿੱਚ 6000 ਵਾਲਾ ਵੀ ਸੱਟਦੇ ਆ। ਫਿਰ ਇਹ ਵੱਟੇ ਲਾਉਂਦੇ ਆ, ਇੱਟਾਂ ਪਾਉਂਦੇ ਆ। ਇਹ ਚਾਰ ਚੁਫੇਰੇ ਕਿਸਾਨ ਨੂੰ ਮਾਰਨ ਤੇ ਲੱਗੇ ਖੜੇ ਆ। ਅੱਜ ਅਸੀਂ ਇਹ ਕਿਉਂਕਿ 2 ਦਿਨ ਬੋਲੀ ਸਟਾਰਟ ਕਰਦੇ, ਇੱਕ ਦਿਨ ਬੰਦ ਕਰ ਦਿੰਦੇ, ਕਦੀ 10 ਟਰਾਲੀਆਂ ਖਰੀਦ ਲਿਆ। ਅੱਜ ਅਸੀਂ ਪ੍ਰੋਪਰ ਲਿਖਤੀ ਕਾਗਜ਼ੀ ਕਾਰਵਾਈ ਨਾਲ ਇਹਨਾਂ ਤੋਂ ਸਟਾਰਟ ਹੋਣ ਦੇਵਾਂਗੇ, ਜਿਹੜਾ ਸਾਥੋਂ ਵਾਰ-ਵਾਰ ਇਹਨਾਂ ਦਾ ਘਿਰਾਓ ਨਹੀਂ ਕੀਤਾ ਜਾਂਦਾ ਤੇ ਪੂਰੀ ਪਾਰਦਰਸ਼ੀ ਨਾਲ ਜਿਹੜਾ ਕੰਮ ਹੋਵੇ, ਕਿਸਾਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਹਾਲਾਤ ਹੋਏ ਨੇ, ਇਹਨਾਂ ਨੂੰ ਵੀ ਪਤਾ ਲੱਗੇ, ਪੂਰਾ ਰਿਕਾਰਡ ਇਹਨਾਂ ਕੋਲ ਹੋਵੇ। ਜਦੋਂ ਇਹ ਇੱਥੋਂ ਬੰਦ ਕਰਨ ਥੱਲੇ, ਜਦੋਂ ਸਾਰਾ ਨਰਮਾ ਖਰੀਦ ਲੈਣ, ਪਰਚੀਆਂ ਦੇ ਥੱਲੇ ਲੀਕ ਮਾਰਨ ਬੰਦ ਕਰਕੇ ਵੀ ਇੰਨਾ ਨਰਮਾ ਖਰੀਦ ਲਿਆ, ਉਹਨੂੰ ਪਾਰਦਰਸ਼ੀ ਰੋਜ਼ ਨੈੱਟ ਦੇ ਉੱਤੇ ਜਿਵੇਂ ਆਪਣੀ ਕਿੰਨੂ ਦੀ ਬੋਲੀ ਚੱਲਦੀ ਹੈ ਰੋਜ਼ ਪਾਉਣ ਵੀ ਅਸੀਂ ਇੰਨਾ ਖਰੀਦ ਲਿਆ, ਅੱਜ ਦੀ ਤਰੀਕ ਵਿੱਚ ਅਸੀਂ ਇੰਨੀਆਂ ਹੀ ਪਰਚੀਆਂ ਕੱਟੀਆਂ, ਅੱਗੇ ਨਹੀਂ ਕੱਟਾਂਗੇ।
ਲੱਗਦਾ ਲੁੱਟ ਹੋ ਰਹੀ ਹੈ ਜਿਹੜੀ ਅਬੋਹਰ ਦੀ?
ਲੁੱਟ ਬੜੀ ਜੀ। ਇਹਨਾਂ ਇਹ ਗੱਲ ਸੁਣੋ, ਐਮਐਲਏ ਦੀਆਂ ਟਰਾਲੀਆਂ ਆਉਂਦੀਆਂ, ਲੋਕੀ ਸਿਫਾਰਸ਼ ਐਮਐਲਏ ਕੋਲ ਜਾਣ ਲੱਗ ਪਈਆਂ। ਐਮਐਲਏ ਦੀਆਂ ਟਰਾਲੀਆਂ ਆਉਂਦੀਆਂ ਵੀ ਉਹਨਾਂ ਨੂੰ ਪਰਚੀਆਂ ਦਿੰਦੇ, ਤੋਲਦੇ ਆ। ਹੋਰ ਕਿਸੇ ਲੀਡਰਾਂ ਸ਼ੀਡਰਾਂ ਦੀਆਂ ਟਰਾਲੀਆਂ ਆਉਂਦੀਆਂ, ਉਹ ਵੀ ਤੋਲਦੇ ਆ ਪਰਚੀਆਂ ਦੇ ਦੇ ਕੇ। ਉਹ ਜਿਹੜੇ ਵਿਚਾਰੇ ਕਿਸਾਨ ਇੱਥੇ ਆਣ ਕੇ 4-4 ਦਿਨ ਤੋਂ ਮਰਦੇ ਆ, ਉਹ ਵਿਚਾਰੇ ਇੱਥੇ ਹੀ ਬੈਠੇ ਰਹਿੰਦੇ ਆ, ਜਿੰਨੀ ਕੋਈ ਸਿਫਾਰਸ਼ ਨਹੀਂ ਹੈਗੀ, ਜਿੰਦਾ ਕੋਈ ਕਿਸੇ ਨੂੰ ਜਾਣਦਾ ਨਹੀਂ ਹੈਗਾ। ਇਸ ਕਰਕੇ ਹਾਲਾਤ ਆ, ਜਦੋਂ ਮੰਡੀ ਬਣੀ ਆ, ਇੱਥੇ ਮੰਡੀ ਵਿੱਚ ਪਾਰਦਰਸ਼ੀ ਨਾਲ ਕੰਮ ਹੋਣਾ ਚਾਹੀਦਾ।
ਅੱਜ ਫਿਰ ਬੰਦੀ ਬਣਾਇਆ?
ਅੱਜ ਬੰਦੀ ਬਣਾਇਆ।
ਕਦੋਂ ਛੱਡਿਆ ਜਾਏ?
ਉਦੋਂ ਛੱਡਾਂਗੇ ਜਦੋਂ ਇੱਕ ਤਾਂ ਜਿਹੜਾ ਗੁਰਦੀਪ ਸਿੰਘ ਜੀ ਹੈਗੇ ਨੇ, ਇਹਦੀ ਬਦਲੀ ਕੀਤੀ ਜਾਵੇ, ਕਿਉਂਕਿ ਇਹਨੂੰ ਜਦੋਂ ਦਾ ਮੈਂ ਦੇਖਣ ਲੱਗਾ, ਇਹਨੂੰ 2 ਮਹੀਨੇ ਹੋ ਗਏ ਕੰਮ ਕਰਦੇ ਨੂੰ, ਸਭ ਤੋਂ ਜ਼ਿਆਦਾ ਧਾਂਦਲੀ ਇਹਨੇ ਮਚਾਈ। ਇਹਦੀ ਬਦਲੀ ਕਰਕੇ ਕੋਈ ਨਵਾਂ ਅਫਸਰ ਲਾ ਕੇ ਤੇ ਇਹ ਕੰਮ ਨੂੰ ਚਲਾਇਆ ਜਾਵੇ।
ਕੀ ਹੈ ਕਿ ਜੀ ਕਿਸ ਤਰ੍ਹਾਂ ਦਾ ਜਿਹੜਾ ਮਾਮਲਾ ਹੈਗਾ, ਕਹਿੰਦੇ ਹੈਗੇ ਤੁਹਾਨੂੰ ਜਿਹੜਾ ਇੱਥੇ ਬੰਦੀ ਬਣਾ ਲਿਆ ਤੇ ਲਗਾਤਾਰ ਤੁਹਾਡੇ ਤੇ ਜਿਹੜਾ ਹੈਗਾ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਾਏ ਜਾ ਰਹੇ ਹੈ ਕਿ ਇੱਥੇ ਧਾਂਦਲੀ ਹੋ ਰਹੀ ਹੈ, ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਲਗਾਤਾਰ ਜਿਹੜਾ ਲੋਕਾਂ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਧਰਨੇ ਲਾਣੇ ਪੈ ਰਹੇ।
ਐਕਚੁਅਲੀ ਇਸ ਵਾਰੀ ਵੱਡੀ ਸਮੱਸਿਆ ਕੁਆਲਿਟੀ ਪ੍ਰੋਬਲਮ ਹੈ ਇਹਦੇ ਵਿੱਚ ਕੀ ਹੈ, ਜਿਹੜੀ ਕੁਆਲਿਟੀ ਕੁਛ ਕੀੜੇ ਨਾਲ ਖਰਾਬ ਹੋ ਗਈ, ਕੁਛ ਬਾਰਿਸ਼ ਨਾਲ ਖਰਾਬ ਹੋ ਜਾਂਦੀ।
ਜੀ।
ਇਸ ਵਾਰੀ ਕੀ ਜਿਹੜੀ ਜ਼ਿਆਦਾ ਕੁਆਲਿਟੀ ਉਹ ਖਰਾਬ ਹੈ, ਚੰਗੀ ਕੁਆਲਿਟੀ ਘੱਟ ਹੈ। ਇਸ ਕਰਕੇ ਸਮੱਸਿਆ ਆ ਰਹੀ ਹੈ ਪਰਚੇਜ ਦੇ ਵਿੱਚ। ਗੌਰਮੈਂਟ ਦੇ ਉੱਪਰ ਉਦੇਸ਼ ਹੈ ਵੀ ਆਪਾਂ ਜਿਹੜੀ ਵਧੀਆ ਕੁਆਲਿਟੀ ਲਾਈਏ।
ਲੱਗਦਾ ਨਹੀਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਨਰਮਾ ਖਰਾਬ ਹੁੰਦਾ ਤਾਂ ਉਹਦੇ ਜਿਹੜਾ ਇੱਕ ਕ੍ਰਾਈਟੇਰੀਆ ਬਣਾਇਆ ਜਾਵੇ?
ਬਣਦੀ ਹੈ ਸਰਕਾਰ ਸਾਨੂੰ ਉੱਪਰ ਸਾਨੂੰ ਆਦੇਸ਼ ਕਰਦੇ, ਅਸੀਂ ਲੈ ਲਾਂਗੇ। ਜਦੋਂ ਉੱਪਰੋਂ ਆਪਾਂ ਦੇ ਮਤਲਬ ਇਦਾਂ ਦੀਆਂ ਬੰਦਸ਼ਾਂ ਲੱਗੀਆਂ ਹੋਈਆਂ, ਉਹਦਾ ਕਰਕੇ ਫਿਰ ਜਿੰਨਾ ਸੀ ਤਾਂ ਜਿੰਨਾ ਕੁ ਗੌਰਮੈਂਟ EMPLOYEE ਹੋਣ ਦੇ ਨਾਤੇ ਜੋ ਸਾਨੂੰ ਡਿਊਟੀ ਕਰ ਰਹੇ ਹਾਂ।
ਲੱਗਦਾ ਨਹੀਂ ਕਿ ਮਤਲਬ ਕਿਸਾਨ ਜਿਹੜਾ ਹੈਗਾ ਮੰਡੀ ਜਿਹੜੀ ਹੈ ਨਰਮੇ ਮੰਡੀ 'ਚ ਹੀ ਲੈ ਕੇ ਆਊ ਤੇ ਉਹਨੇ ਨਰਮਾ ਵੀ ਵੇਚਣਾ ਹੈਗਾ, ਬਾਹਰ ਵਿਕ ਨਹੀਂ ਸਕਦਾ?
ਉਹ ਤਾਂ ਮੰਡੀ 'ਚ ਲੈ ਕੇ ਆਊਗਾ, ਲੇਕਿਨ ਇਹਦਾ ਅਗਰ ਅਗਰ ਨਹੀਂ ਵਿਕੂਗਾ, ਇਹਦਾ ਕੋਈ ਫੈਸਲਾ ਕੋਈ ਹੱਲ ਹੋਊਗਾ ਤਾਂ ਫਿਰ ਹੀ ਹੈ ਨਾ। ਜਿਹੜੀ ਲੋਅਰ ਕੁਆਲਿਟੀ ਹੈ ਜੀ, ਜਿਹੜੀ ਕੁਆਲਿਟੀ ਖਰਾਬ ਹੋ ਗਈ, ਉਹਦਾ ਕੋਈ ਅਲੱਗ ਤੋਂ ਕੋਈ ਉਹਦਾ ਮਸਲਾ ਹੱਲ ਕਰਦੇ ਹੋ, ਸਾਰਾ ਖਰੀਦਿਆ ਜਾਵੇ।
ਕੀ ਕਿਹਾ ਤੁਸੀਂ ਆਪਣੇ ਅਧਿਕਾਰੀਆਂ ਨੂੰ ਉੱਪਰ?
ਹਾਂ, ਉੱਥੇ ਕਿਹਾ ਵੀ ਵਿੱਚ ਅਸੀਂ ਬੈਠੇ, ਆ ਜਾਓ ਤੁਸੀਂ, ਸਾਨੂੰ ਇਹਦਾ ਫੈਸਲਾ ਦਿਓ ਆ ਕੇ।
ਕੀ ਕਹਿੰਦੇ ਹੋ?
ਉਹਨੂੰ ਕੁਝ ਕਰਦੇ ਆ ਜੀ, ਤਾਂ ਹੀ ਕਹਿ ਰਹੇ ਜੀ।
ਤੇ ਐਸਾ ਤਾਂ ਖੱਜਲ ਖੁਆਰ ਹੋ ਰਹੇ, ਤਿੰਨ ਤਿੰਨ ਹਫਤਾ ਹਫਤਾ ਹੋ ਗਿਆ ਕਿਸਾਨਾਂ ਨੂੰ ਜਿਹੜਾ ਹੈਗਾ।
ਨਹੀਂ, ਸਾਡੇ ਨਾਲ ਤਾਂ ਜਥੇਬੰਦੀਆਂ ਨਾਲ ਹਰ ਰੋਜ਼ ਹੀ ਸਾਡੇ ਮਤਲਬ ਅਸੀਂ ਆਪਸੇ ਬੈਠਦੇ ਹਾਂ, ਕਰਦੇ ਹਾਂ, ਪਰ ਹੁਣ ਖੱਜਲ ਖੁਆਰੀ ਜਿਹੜਾ ਮੇਰੇ ਅਧਿਕਾਰ ਤੇ ਨਹੀਂ ਆਉਂਦਾ, ਉਹ ਤਾਂ ਮੈਂ ਕਰ ਨਹੀਂ ਸਕਦਾ ਨਾ, ਠੀਕ ਹੈ ਨਾ।
ਬਿਲਕੁਲ ਹੈ। ਤੁਹਾਡੇ ਤੇ ਵੀ ਤੇ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਆ ਰਹੇ ਹੈਗੇ।
ਦੇਖੋ ਜੀ, ਜਦੋਂ ਕੋਈ ਇਦਾਂ ਦਾ ਮਸਲਾ ਹੋਊ, ਇਲਜ਼ਾਮ ਵੀ ਲੱਗਦੇ, ਸਭ ਕੁਝ ਹੁੰਦਾ ਉਹਦੇ ਵਿੱਚ, ਆਪਾਂ ਕਿਸੇ ਨੂੰ ਕੀ ਰੋਕ ਸਕਦੇ? ਤਾਂ ਹਰ ਇੱਕ ਦੀ ਆਜ਼ਾਦੀ ਹੈ ਬੋਲਣਾ, ਤਾਂ ਕੋਈ ਕੁਛ ਵੀ ਬੋਲ ਸਕਦਾ। ਹੁਣ ਮੈਂ ਕੋਈ ਟਕਰਾਅ ਵਾਸਤੇ ਥੋੜ੍ਹੀ ਕਿਸੇ ਨਾਲ ਕਰਨਾ, ਠੀਕ ਹੈ ਨਾ। ਕੁਛ ਵੀ ਕੋਈ ਬੋਲ ਸਕਦਾ, ਉਹ ਤਾਂ ਉਹਦਾ ਆਪਣਾ ਰਾਈਟ ਹੈ। ਹਰ ਜਿੰਨੇ ਵੀ ਬੰਦੇ, ਹਰ ਬੰਦਾ ਨੂੰ ਬੋਲਣ ਦਾ ਅਧਿਕਾਰ ਹੈ, ਇਹਨਾਂ ਨੂੰ ਕੋਈ ਵੀ ਕੁਛ ਵੀ ਬੋਲ ਸਕਦਾ।
ਲੱਗਦਾ ਕਿ ਇਹ ਅਬੋਹਰ ਦੀ ਨਰਮਾ ਮੰਡੀ 'ਚ ਕਿਸਾਨ ਜਿਹੜਾ ਇਸੇ ਤਰ੍ਹਾਂ ਖੱਜਲ ਖੁਆਰ ਹੁੰਦਾ ਰਹੇਗਾ, ਕਿਉਂਕਿ ਅਧਿਕਾਰੀ ਤੁਹਾਨੂੰ ਕੁਝ ਕਹਿੰਦੇ ਨਹੀਂ ਹੈਗੇ, ਤੁਸੀਂ ਉੱਪਰ ਲਿਖਦੇ ਆ।
ਨਹੀਂ, ਅਗਰ ਸਰਕਾਰ ਕੋਈ ਇਹਦਾ ਫੈਸਲਾ, ਜੇ ਕੋਈ ਸਰਕਾਰ ਫੈਸਲਾ ਦਿੰਦੀ ਹੈ, ਫਿਰ ਖੱਜਲ ਖੁਆਰ ਨਹੀਂ ਹੋਣ ਦੇਵਾਂਗੇ ਜੀ। ਹੁਣ ਕੁਆਲਿਟੀ ਦਾ ਇਸ਼ੂ ਆ, ਕੁਆਲਿਟੀ ਇਸ਼ੂ ਹੱਲ ਹੋ ਜੇ।
ਇਹਨਾਂ ਕੋਲ ਕਿਹੜਾ ਪੈਰਾਮੀਟਰ,
ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਨਲਾਇਕੀ ਮੰਨਦੇ ਹੋ?
ਹਾਂਜੀ, ਕੁਛ ਵੀ ਕਹਿ ਲਓ, ਕੁਛ ਵੀ ਮੰਨ ਲਓ ਇਹਨੂੰ ਤੁਸੀਂ, ਕੁਛ ਵੀ ਮੰਨ ਲਓ, ਜਦੋਂ ਕੋਈ ਉੱਪਰੋਂ ਕੋਈ ਆਰਡਰ ਆਏਗਾ ਤਾਂ ਫਿਰ ਕਰ ਲਾਂਗੇ।
ਹਾਂਜੀ।
ਪੈਰਾਮੀਟਰ ਕੀ ਹੈ ਇਹਨਾਂ ਕੋਲ ਜਿਹੜਾ?
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।